ਇੱਕ ਹੋਰ ਇਸ ਵੇਲੇ ਦੀ ਵੱਡੀ ਖਬਰ, ਜਿਸ ਦੇ ਵਿੱਚ ਪੰਡੋਹ ਡੈਮ ਤੋਂ ਹੁਣ ਪਾਣੀ ਛੱਡ ਦਿੱਤਾ ਗਿਆ ਹੈ। ਪੰਡੋਹ ਡੈਮ ਤੋਂ ਪਾਣੀ ਛੱਡਣ ਤੋਂ ਬਾਅਦ ਕਾਫੀ ਦੇਖਿਆ ਜਾ ਰਿਹਾ ਹੈ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ ਤੇ ਸੈਲਾਨੀਆਂ ਨੂੰ ਵੀ ਉੱਥੇ ਜਾਣ ਤੋਂ ਮਨਾ ਕਰ ਦਿੱਤਾ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੰਡੋਹ ਡੈਮ ਤੋਂ ਪਾਣੀ ਛੱਡ ਦਿੱਤਾ ਗਿਆ ਹੈ। ਬਿਆਸ ਕੰਢੇ ਤੇ ਨਾ ਜਾਣ ਲੋਕਾਂ ਦੀ ਇਹ ਗੱਲ ਜਿਹੜੀ ਕਹੀ ਜਾ ਰਹੀ ਹੈ, ਬਿਆਸ ਕੰਢੇ ਤੇ ਨਾ ਜਾਣ ਲੋਕ। ਹਿਮਾਚਲ 'ਚ ਜਿਹੜੇ ਇਸ ਵੇਲੇ ਦੇਖਿਆ ਜਾ ਰਿਹਾ ਹੈ ਕਾਲੇ ਬੱਦਲ ਛਾਏ ਹੋਏ ਨੇ। ਸ਼ਿਮਲਾ, ਕਾਂਗੜਾ ਸਣੇ ਜਿਹੜੇ ਇਲਾਕੇ ਨੇ ਉੱਥੇ ਤੂਫਾਨ ਆਇਆ ਹੋਇਆ ਹੈ। ਸੈਲਾਨੀਆਂ ਨੂੰ ਬਿਆਸ ਦਰਿਆ ਤੇ ਨਾ ਜਾਣ ਦੀ ਹਦਾਇਤਾਂ ਦਿੱਤੀਆਂ ਗਈਆਂ ਨੇ। ਵਰਜਿਤ ਕੀਤਾ ਗਿਆ ਕਿ ਬਿਆਸ ਦਰਿਆ ਤੇ ਨਾ ਜਾਣ। ਗਲੇਸ਼ੀਅਰ ਪਿਘਲਣ ਤੇ ਮੀਂਹ ਆਉਣ ਦੇ ਕਾਰਨ ਪਾਣੀ ਛੱਡਿਆ ਗਿਆ। ਸੋ ਲਗਾਤਾਰ ਜੇ ਅਸੀਂ ਗੱਲ ਕਰੀਏ ਪੰਡੋਹ ਡੈਮ ਦੀ ਤਾਂ ਤਸਵੀਰਾਂ ਵੀ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਡੋਹ ਡੈਮ 'ਚ ਜਿਹੜਾ ਹੈ ਪਾਣੀ ਛੱਡ ਦਿੱਤਾ ਗਿਆ ਹੈ। ਮੀਂਹ ਤੇ ਗਲੇਸ਼ੀਅਰ ਦੇ ਪਿਘਲਣ ਦੇ ਨਾਲ ਇਹ ਪਾਣੀ ਜਿਹੜਾ ਹੈ ਛੱਡਿਆ ਗਿਆ ਹੈ, ਜਿਸ ਕਰਕੇ ਹੁਣ ਬਿਆਸ ਕੰਢੇ ਤੇ ਨਾ ਜਾਣ ਦੀ ਇੱਕ ਹਦਾਇਤ ਦੇ ਦਿੱਤੀ ਹੈ। ਸੈਲਾਨੀਆਂ ਨੂੰ ਵੀ ਇਹ ਕਹਿ ਦਿੱਤਾ ਗਿਆ ਹੈ ਕਿ ਹਜੇ ਉੱਥੇ ਬਿਆਸ ਕੰਢੇ ਤੇ ਨਾ ਜਾਣ, ਉੱਥੇ ਘੁੰਮਣ ਫਿਰਨ ਨਾ ਜਾਣ, ਕਿਉਂਕਿ ਹਾਲਾਤ ਜਿਹੜੇ ਨੇ ਉੱਥੇ ਕਾਫੀ ਬਦ ਤੋਂ ਬੱਤਰ ਹੋਏ ਪਏ ਨੇ। ਹਿਮਾਚਲ ਦੇ ਵਿੱਚ ਵੀ ਕਾਲੇ ਬੱਦਲ ਛਾਏ ਹੋਏ ਨੇ, ਤੂਫਾਨ ਆਇਆ ਹੋਇਆ ਹੈ, ਜਿਸ ਕਰਕੇ ਇਹ ਸਲਾਹ ਜਿਹੜੀ ਹੈ ਲਗਾਤਾਰ ਦਿੱਤੀ ਜਾ ਰਹੀ ਹੈ। ਤਾਂ ਵੱਡੇ ਮਾਤਰਾ ਦੇ ਵਿੱਚ ਦੇਖਿਆ ਜਾਂਦਾ ਹੈ ਹਿਮਾਚਲ ਦੇ ਵਿੱਚ ਪਹਾੜਾਂ ਦੇ ਵਿੱਚ ਲੋਕ ਘੁੰਮਣ ਜਾਂਦੇ ਨੇ ਅਕਸਰ, ਤੇ ਇਸ ਮੌਸਮ ਦੇ ਵਿੱਚ ਅਕਸਰ ਜਿਹੜਾ ਦੇਖਿਆ ਜਾਂਦਾ ਹੈ ਕਿ ਲੋਕ ਉੱਥੇ ਘੁੰਮਣਾ ਫਿਰਨਾ ਕਾਫੀ ਪਸੰਦ ਕਰਦੇ ਨੇ। ਤੇ ਉੱਥੇ ਹੀ ਜਦੋਂ ਪੰਡੋਹ ਡੈਮ ਹੁਣ ਖੋਲ ਦਿੱਤਾ ਗਿਆ ਹੈ, ਜਿਸ ਕਰਕੇ ਉੱਥੇ ਕਾਫੀ ਬੱਦਲ ਛਾਏ ਹੋਏ ਨੇ ਤੇ ਤੂਫਾਨ ਜਿਹੜੇ ਆਏ ਹੋਏ ਨੇ, ਜਿਸ ਕਰਕੇ ਹੁਣ ਜਿਹੜਾ ਹੈ ਬਿਆਸ ਦਰਿਆ ਦੇ ਕੋਲ ਜਾਣ ਤੋਂ ਵੀ ਮਨਾ ਕੀਤਾ ਜਾ ਰਿਹਾ। ਸੋ ਸੈਲਾਨੀਆਂ ਨੂੰ ਇਹ ਮਨਾ ਕੀਤਾ ਜਾ ਰਿਹਾ ਹੈ ਕਿਉਂਕਿ ਲਗਾਤਾਰ ਗਲੇਸ਼ੀਅਰ ਪਿਘਲਣ ਦੇ ਕਾਰਨ ਤੇ ਮੀਂਹ ਆਉਣ ਦੇ ਕਾਰਨ ਉੱਥੇ ਪਾਣੀ ਕਾਫੀ ਵੱਧ ਗਿਆ ਸੀ, ਜਿਸ ਕਰਕੇ ਪੰਡੋਹ ਡੈਮ ਨੂੰ ਖੋਲ੍ਹਿਆ ਗਿਆ ਤੇ ਜਾਨੀ ਮਾਲੀ ਨੁਕਸਾਨ ਨਾ ਹੋਵੇ, ਜਿਸ ਕਰਕੇ ਉੱਥੇ ਸੈਲਾਨੀਆਂ ਨੂੰ ਜਾਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ।